ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ। ਜਸਵਿੰਦਰ ਬਰਾੜ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬੀ ਲੋਕ ਗਾਇਕ ਜਸਵਿੰਦਰ ਬਰਾੜ, ਜਿਨ੍ਹਾਂ ਦੇ ਕਈ ਲੋਕ ਤੱਥ, ਲੋਕ ਕਥਾਵਾਂ ਤੇ ਅਨੇਕਾਂ ਹੀ, ਮੈਂ ਕੀ ਕੀ ਦੱਸਾਂ। ਮੈਂ ਬਹੁਤ ਵੱਡਾ ਜਸਵਿੰਦਰ ਬਰਾੜ ਦਾ ਫੈਨ ਹੈ। ਤੇ ਇੱਕ ਬੜੇ ਦਿਨਾਂ ਦੀਆਂ ਭੈਣ ਜੀ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ ਕਿ ਪਹਿਲਾਂ ਜਸਵਿੰਦਰ ਬਰਾੜ ਗਾਉਂਦੀ ਹੁੰਦੀ ਸੀ ਆਪਣੇ ਵਾਸਤੇ, ਗਾਉਂਦੀ ਹੁਣ ਵੀ ਆਪਣੇ ਵਾਸਤੇ ਹੈ, ਲੇਕਿਨ ਹੁਣ ਉਹ ਗਾ ਰਹੀ ਆ ਆਪਣੇ ਪੁੱਤਰ ਵਾਸਤੇ। ਤੁਹਾਨੂੰ ਪਤਾ ਹੈ ਉਹਨਾਂ ਦਾ ਪੁੱਤਰ ਕਿੰਨਾ ਬਿਮਾਰ ਆ, ਕਿੰਨਾ ਦੁੱਖ ਆ ਉਹਨਾਂ ਦੇ ਪੁੱਤਰ ਨੂੰ ਲੱਗਿਆ, ਕਿੰਨਾ ਵੱਡਾ ਦੁੱਖ ਲੱਗਿਆ। ਮੈਂ ਤਾਂ ਕਹਿੰਦਾ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਨੂੰ ਵੀ ਦੁੱਖ ਨਾ ਦੇ, ਔਖੀ ਘੜੀ ਨਾ ਦੇਖਣ ਦੇਵੀਂ, ਆਪਣਾ ਬਿਰਦ ਸੰਭਾਲ ਲੈ। ਕਿਸੇ ਤੇ ਦੁੱਖ ਦੀਆਂ ਘੜੀਆਂ ਨਾ ਆਉਣ। ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਕਿਸੇ ਨੂੰ ਦੁੱਖ ਦੀ ਘੜੀ ਨਾ ਵੇਖਣ ਦੇਵੀਂ। ਜਸਵਿੰਦਰ ਬਰਾੜ ਇੱਕ ਉਹ ਸਿੰਗਰ ਹੈ, ਇੱਕ ਉਹ ਕਲਾਕਾਰ ਹੈ ਕਿ ਜੋ ਸਭ ਦਾ ਹੀ ਸਤਿਕਾਰ ਕਰਦੀ ਆ, ਵੱਡੇ ਤੋਂ ਲੈ ਕੇ ਛੋਟੇ ਤੱਕ। ਇੱਕ ਔਰਤ ਦੇ ਉੱਤੇ, ਇੱਕ ਔਰਤ ਦੇ ਉੱਤੇ ਉਹ ਐਂ ਗਾਉਂਦੀ ਹੈ ਜੀ, ਉਹ ਉਹ ਗਾਉਂਦੀ ਹੈ ਜੀ, ਉਹ ਆਹ ਕਰਦੀ ਹੈ, ਉਹ ਬੇਸੁਰਾ ਗਾਉਂਦੀ ਹੈ। ਦੇਖੋ, ਜਿਵੇਂ ਵੀ ਗਾਉਂਦੀ ਹੈ, ਠੀਕ ਹੈ, ਉਹ ਆਪੋ ਆਪਣੀ ਲਾਈਫ ਆ, ਉਹ ਪਰਮਾਤਮਾ ਦੀ ਦੇਣ ਹੈ। ਪਰ ਲੇਕਿਨ ਜੋ ਜਸਵਿੰਦਰ ਬਰਾੜ ਜੀ ਦੀਆਂ ਮੈਂ ਕਈ ਦਿਨਾਂ ਤੋਂ ਵੀਡੀਓ ਦੇਖ ਰਿਹਾ, ਕਿਤੇ ਕਿੱਥੇ ਉਹਨਾਂ ਦੀ ਇੰਟਰਵਿਊ ਹੋ ਰਹੀ ਹੈ, ਕਿਤੇ ਕਿਹੜੇ ਚੈਨਲ 'ਤੇ ਇੰਟਰਵਿਊ ਹੋ ਰਹੀ ਆ। ਮਾਤਾ ਚਰਨ ਕੌਰ ਜੀ, ਉਹਨਾਂ ਨੇ ਵੀ ਕਈਆਂ ਨੂੰ ਝਾੜ ਪਾਈ ਹੈ। ਪਰ ਮਹਿਸੂਸ ਹੁੰਦਾ ਯਾਰ, ਜਦੋਂ ਕੋਈ ਆਪਣੇ ਕਿਸੇ ਨਾਲ ਧੋਖਾ ਜਾਂ ਕੋਈ ਇਹੋ ਜਿਹੀਆਂ ਗੱਲਾਂ, ਇੱਕ ਗੱਲ ਬਣਾ ਤੀ ਜੀ ਉਹਦੇ ਐਂ ਰਿਲੇਸ਼ਨ ਸੀ ਸਿੱਧੂ ਮੂਸੇਵਾਲਾ ਐਂ ਉਹ ਵਾ ਜਾਂ ਕਈ ਗੱਲਾਂ ਜਿਹੀਆਂ ਬਣਾ ਦਿੰਦੇ ਆ। ਪਰ ਯਾਰ ਨਹੀਂ, ਥੋੜ੍ਹੀ ਸ਼ਰਮ ਕਰਿਆ ਕਰੋ ਯਾਰ, ਚੰਗਾ ਨਹੀਂ ਲੱਗਦਾ ਹੈਗਾ। ਮੈਂ ਤਾਂ ਇਹੀ ਕਹੂੰਗਾ ਕਿ ਉਹ ਬਹੁਤ ਵਧੀਆ ਸਿੰਗਰ ਨੇ। ਉਹ ਹੁਣ ਜੋ ਕਰ ਰਹੇ ਨੇ, ਉਹ ਆਪਣੇ ਪਰਿਵਾਰ ਦੀ ਖਾਤਰ ਕਰ ਰਹੇ ਨੇ, ਆਪਣੇ ਬੱਚੇ ਦੀ ਖਾਤਰ ਕਰ ਰਹੇ ਨੇ। ਯਾਰ, ਬੱਚਿਆਂ ਦਾ ਕਿਹਨੂੰ ਨਹੀਂ ਦੁੱਖ ਹੁੰਦਾ? ਤੋ ਮੇਰੀ ਉਸ ਪਰਮਾਤਮਾ ਅੱਗੇ ਦੁਆ, ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੈਂ ਤਾਂ ਇਹੀ ਅਰਦਾਸ ਕਰਾਂਗਾ ਕਿ ਉਹਨਾਂ ਦੇ ਬੇਟੇ ਸਹੀ ਸਲਾਮਤ ਹੋਣ। ਕਹਿੰਦੇ ਹੁੰਦੇ ਆ, ਕੁੱਤੇ ਭੌਂਕਦੇ ਹੁੰਦੇ ਆ ਤੇ ਹਾਥੀ ਲੰਘ ਜਾਂਦੇ ਹੁੰਦੇ ਆ। ਭੈਣ ਜੀ, ਜੇ ਕਿਤੇ ਤੁਸੀਂ ਮੇਰੀ ਇਹ ਵੀਡੀਓ ਦੇਖਦੇ ਹੋ ਤੇ ਮੈਂ ਚੱਕ ਜਾਨੀ ਸਰ, ਪਿੰਡ ਛੀਂਬੇ ਵਾਲਾ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ ਤੋਂ। ਜੇ ਤੁਸੀਂ ਮੇਰੀ ਇਹ ਵੀਡੀਓ ਦੇਖਦੇ ਹੋ ਤਾਂ ਉਹਨਾਂ ਨੂੰ ਇਹ ਮੈਸੇਜ ਜ਼ਰੂਰ ਦੇਣਾ। ਦੇਖੋ, ਚੰਗੀ ਗੱਲ ਨਹੀਂ ਹੈ ਕਿਸੇ ਨਾਲ ਜੋ ਮਜਬੂਰੀਆਂ ਦੇ ਫਾਇਦੇ ਚੁੱਕ ਲੈਂਦੇ ਨੇ। ਬਸ ਮੈਂ ਤਾਂ ਇਹੀ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।